ਛੱਜ ਜੋ ਕਦੇ ਹਰ ਘਰ ਦੀ ਲੋੜ ਸਨ, ਅੱਜ ਮਹਿਜ ਮੁਹਾਵਰਿਆਂ 'ਚ ਜਾਂ ਫਿਰ ਸਜਾਵਟ ਲਈ ਵਰਤੇ ਜਾਂਦੇ ਹਨ। ਛੱਜ ਬਣਾਉਣ ਵਾਲੇ ਪਰਿਵਾਰ ਵੀ ਛੱਡ ਰਹੇ ਨੇ ਇਹ ਕੰਮ। ਪੰਜਾਬੀ ਦਾ ਇਹ ਮੁਹਾਵਰਾ "ਛੱਜ ਤੇ ਬੋਲੇ ਛਾਨਣੀ ਕਿਉਂ ਬੋਲੇ" ਤਾਂ ਵਰਤਿਆ ਜਾਂਦਾ ਹੈ, ਲੇਕਿਨ ਛੱਜ ਜੋ ਕਦੇ ਹਰ ਘਰ ਦੀ ਲੋੜ ਲਈ ਵਰਤਿਆ ਜਾਂਦਾ ਸੀ, ਅੱਜ ਘਰਾਂ ਤੋਂ ਅਲੋਪ ਹੀ ਹੋ ਗਿਆ ਹੈ। ਅੱਜ ਦੀ ਪੀੜ੍ਹੀ ਨੂੰ ਸ਼ਾਇਦ ਹੀ ਛੱਜ ਦੀ ਅਸਲ ਵਰਤੋਂ ਬਾਰੇ ਪਤਾ ਹੋਵੇ ਅਤੇ ਲਗਭਗ ਜਿਵੇਂ-ਜਿਵੇਂ ਸਮਾਂ ਬਦਲ ਰਿਹਾ ਹੈ, ਉਵੇਂ-ਉਵੇਂ ਪੰਜਾਬ ਦੇ ਘਰਾਂ 'ਚ ਵਰਤਿਆ ਜਾਣ ਵਾਲਾ ਸਮਾਨ ਇੱਕ ਪੰਜਾਬੀ ਵਿਰਸੇ ਦਾ ਹਿੱਸਾ ਬਣਦਾ ਜਾ ਰਿਹਾ ਹੈ। ਉਹ ਛੱਜ ਜੋ ਕਦੇ ਕਣਕ ਦੀ ਵਾਢੀ ਸਮੇਂ ਮੁੱਖ ਲੋੜ ਸੀ ਅਤੇ ਕਣਕ ਦੀ ਸਫਾਈ ਕੀਤੀ ਜਾਂਦੀ ਸੀ ਅਤੇ ਹਰ ਘਰ ਦੀ ਵੀ ਇਹ ਮੁੱਖ ਲੋੜ ਸੀ, ਲੇਕਿਨ ਹੁਣ ਇਹ ਦੇਖਣ ਨੂੰ ਮਿਲਦਾ ਨਹੀਂ। ਜਿਸ ਨਾਲ ਸਿੱਧੇ ਤੌਰ ਤੇ ਇਸ ਨੂੰ ਬਣਾਉਣ ਵਾਲੇ ਪਰਿਵਾਰ, ਜਿਨ੍ਹਾਂ ਦਾ ਪੀੜ੍ਹੀ ਦਰ ਪੀੜ੍ਹੀ ਇਹ ਇੱਕ ਕਾਰੋਬਾਰ ਸੀ, ਉਹ ਪ੍ਰਭਾਵਿਤ ਹੋਏ ਹਨ। ਬਟਾਲਾ 'ਚ ਛੱਜ ਬਣਾਉਣ ਵਾਲੀ ਇੱਕ ਔਰਤ ਇਸ ਕਿੱਤੇ ਨੂੰ ਹਾਲੇ ਵੀ ਚਲਾ ਰਹੀ ਹੈ। ਉਸ ਦਾ ਕਹਿਣਾ ਹੈ ਕਿ ਕਦੇ ਤਾਂ ਉਹਨਾਂ ਦੇ ਘਰਾਂ ਦਾ ਸਾਰਾ ਖਰਚ ਅਤੇ ਕਮਾਈ ਦਾ ਸਾਧਨ ਹੀ ਇਸ ਕਿੱਤੇ ਨਾਲ ਸੀ ਅਤੇ ਪਰਿਵਾਰ ਦੇ ਸਾਰੇ ਛੋਟੇ ਵੱਡੇ ਛੱਜ ਬਣਾਉਂਦੇ ਸਨ ਅਤੇ ਆਰਡਰ ਵੀ ਆਉਂਦੇ ਸਨ, ਲੇਕਿਨ ਹੁਣ ਤਾਂ ਨਾਮਾਤਰ ਹੀ ਇਸ ਦੀ ਮੰਗ ਹੈ ਤੇ ਛੱਜ ਜੋ ਕਦੇ ਘਰ 'ਚ ਕਣਕ ਦੀ ਸਫਾਈ ਲਈ ਵਰਤਿਆ ਜਾਂਦਾ ਸੀ, ਹੁਣ ਮਹਿਜ ਪੁਰਾਤਨ ਵਿਰਸੇ ਨੂੰ ਦਰਸਾਉਣ ਲਈ ਵਸਤੂ ਬਣ ਗਿਆ ਹੈ ਅਤੇ ਹੁਣ ਤੇ ਮਹਿਜ ਮੁਹਾਵਰਿਆਂ, ਵਿਆਹਾਂ 'ਚ ਜਾਗੋ ਵੇਲੇ ਬੋਲੀਆਂ 'ਚ ਹਿੱਸਾ ਹੈ ਜਾਂ ਫਿਰ ਸਜਾਵਟ ਦਾ ਹਿੱਸਾ ਹੈ। ਅਤੇ ਅੱਜ ਵੀ ਜੋ ਔਰਤਾਂ ਇਸ ਨੂੰ ਤਿਆਰ ਕਰ ਰਹੀਆਂ ਹਨ, ਉਹਨਾਂ ਨੇ ਦੱਸਿਆ ਕਿ ਇਸ ਨੂੰ ਬਣਾਉਣ 'ਚ ਮਿਹਨਤ ਵੀ ਬਹੁਤ ਹੈ ਤੇ ਮਹਿੰਗਾਈ ਵੀ ਬਹੁਤ ਹੈ, ਲੇਕਿਨ ਨਾ ਤਾਂ ਆਰਡਰ ਆਉਂਦੇ ਹਨ, ਉਹਨਾਂ ਦਾ ਹੀ ਰੋਜ਼ਗਾਰ ਉਹਨਾਂ ਦੇ ਘਰ ਖਰਚ ਪੂਰਾ ਕਰ ਸਕੇ ਅਤੇ ਇਹੀ ਕਾਰਨ ਹੈ ਕਿ ਇਸ ਨੂੰ ਬਣਾਉਣ ਵਾਲਿਆਂ ਦੀ ਗਿਣਤੀ ਵੀ ਖਤਮ ਹੋ ਜਾਂਦੀ ਹੈ।
ਭੈਣ ਜੀ, ਕੀ ਨਾਮ ਤੁਹਾਡਾ?
ਰੀਨਾ।
ਭੈਣ ਜੀ, ਕਦੋਂ ਦਾ ਕੰਮ ਕਰਦੇ ਪਏ ਤੁਸੀਂ?
ਇਹ ਬਹੁਤ ਚਿਰ ਦਾ, ਦਾਦੇ ਪੜਦਾਦੇ ਇਹੀ ਕਰਦੇ ਰਹੇ ਵੀਰੇ।
ਕੀ ਬਣਾਉਂਦੇ ਹੋ ਤੁਸੀਂ?
ਛੱਜ।
ਪਹਿਲਾਂ ਤਾਂ ਹੁੰਦਾ ਸੀ ਵੀ ਕਣਕ ਝੋਨੇ ਵੇਲੇ ਜਦੋਂ ਹੋਣਾ ਕਣਕ ਝੋਨਾ ਤੇ ਉਦੋਂ ਇਹ ਚੱਲਣੇ, ਹੁਣ ਇਹਨਾਂ ਦਾ ਹੁਣ ਕੰਮ ਕਿੱਦਾਂ ਦਾ ਇਹਦੇ 'ਚ?
ਹਾਂਜੀ, ਇੱਦਾਂ ਹੀ ਹੈ, ਮਤਲਬ 6 ਮਹੀਨਿਆਂ ਬਾਅਦ ਹੀ ਬਣਾਉਂਦੇ, ਜਦੋਂ ਸੀਜ਼ਨ ਆਉਂਦਾ ਕਣਕ ਦਾ, ਝੋਨੇ ਦਾ, ਉਦੋਂ ਬਣਾਈਦੇ। ਪਰ ਬਣਾਉਂਦੇ ਤੇ 4-4 ਮਹੀਨੇ ਲੱਗ ਜਾਂਦੇ ਹਨ, ਜਲਦੀ ਪੀਸ ਨਹੀਂ ਇਹ ਬਣਦੇ ਹੈਗੇ। ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਾੜਾ ਜਿਹਾ ਫਾਇਦਾ ਹੋ ਜਾਂਦਾ, ਜੇ ਇਕੱਲਿਆਂ ਨੇ ਬਣਾਉਣੇ ਉਹਨੂੰ ਤਾਂ 4-5 ਮਹੀਨੇ ਲੱਗ ਜਾਂਦੇ ਬਣਾਉਂਦੇ। ਇਹ ਆ ਵੀ ਪਰ ਮਿਹਨਤ ਬੜੀ ਆ ਵੀਰੇ ਸਾਡੀ, ਇਹਦੀ ਮਿਹਨਤ ਨਹੀਂ ਪੱਲੇ ਪੈਂਦੀ। ਪਹਿਲਾਂ ਇਹਨੂੰ ਮੁੱਲ ਲੈ ਕੇ ਆਓ, 2000 ਨੂੰ ਮਣ ਤੀਹ ਲਾ ਜਿਹੜੀ ਇੱਕ ਮੁੱਠਾ ਲਿਆਈਦਾ, ਉਹਦੇ 'ਚੋਂ 20 ਨਿਕਲ ਗਏ, 15 ਨਿਕਲਦੇ, ਵਿੱਚੋਂ ਜੀ ਕਰੇ ਤਾਂ ਖਰਾਬ ਨਿਕਲਦੀ ਹੈ ਤੀਹ। ਇਹ ਵੀ ਫਿਰ ਸਾਡਾ ਪੁਰਾਣਾ ਸੱਭਿਆਚਾਰ ਆ, ਅਸੀਂ ਇਹਨੂੰ ਛੱਡ ਨਹੀਂ ਸਕਦੇ ਹੈਗੇ, ਕਿਉਂ ਵਿਆਹਾਂ ਵੂਹਾਂ ਦੇ ਲੋਕੀ ਆਉਂਦੇ ਘਰੇ, ਇੱਕ ਅੱਧਾ ਗਾਹਕ ਜਾਗੋ 'ਤੇ ਕੋਈ ਕਿਸੇ ਨੂੰ ਲੋੜ ਹੈ, ਕਣਕ ਕਿਸੇ ਦੇ ਘਰੇ ਆਈ ਹੈ ਅਤੇ ਪੁਰਾਣੀਆਂ ਜਿਹੜੀਆਂ ਵਾ ਵੀ ਜ਼ਿਮੀਂਦਾਰਨੀਆਂ, ਉਹ ਛੱਜ ਲੱਭਦੀਆਂ ਵੀ, ਅਤੇ ਉਹ ਛੱਜ ਨੂੰ ਚੱਲ ਇਹ ਵੀ ਕਹੀਦਾ ਵੀ ਗਾਹਕ ਨਾ ਮੁੜੇ ਵੀ ਘਰੇ ਵੀ। ਨਾਲੇ ਸਾਡਾ ਵੀ ਮਤਲਬ ਪੁਰਾਣਾ ਹੀ ਕੰਮ ਆ, ਮਾਂ ਪਿਓ ਕਰਦੇ ਰਹੇ, ਅੱਗੋਂ ਦਾਦੀ ਦਾਦਾ ਕਰਦੇ, ਸਭ ਕਰਦੇ, ਅੱਗੋਂ ਅਸੀਂ ਵੀ ਉਹਨਾਂ ਵੱਲ ਵੇਖ ਵੇਖ ਕੇ ਜਾਚ ਸਿੱਖ ਲਈ ਆ ਅਤੇ ਚੱਲ ਅਸੀਂ ਵੀ ਕਰਦੇ ਹਾਂ। ਇਹ ਵੀ ਕੰਮ ਰੋਜੀ ਸਾਡੀ ਰੋਟੀ ਘਰ ਦੀ, ਥੋੜ੍ਹਾ ਕਰ ਲਈਏ, ਜ਼ਿਆਦਾ ਕਰ ਲਈਏ, ਪਰ ਇਹ ਹੈ ਵੀ ਕਹੀਦਾ ਵੀ ਚੱਲ ਆਪਣਾ ਸੱਭਿਆਚਾਰ ਵਾ, ਅਸੀਂ ਇਹਨੂੰ ਛੱਡੀਏ ਨਾ।
ਗਾੜੀ।
ਦੇਖਿਆ ਜਾਏ ਤੇ ਜਾਂਚ ਕਿੱਥੋਂ ਸਿੱਖੀ ਹੈ ਮਤਲਬ ਕਿ?
ਇਹ ਜਾਚ ਆਪਣੀ ਮੰਮੀ ਕੋਲ ਸਿੱਖੀ ਆ ਮੈਂ, ਮਾਂ ਆਪਣੀ ਕੋਲ।
ਕਿਸ ਤਰ੍ਹਾਂ?
ਇੱਦਾਂ ਜਿੱਦਾਂ ਇੱਦਾਂ ਮੈਂ ਬੈਠੇ ਆ ਤੇ ਉਹ ਬੈਠੇ ਆ ਤੇ ਮੈਂ ਲਾਗੇ ਰੋਟੀ ਪਾਣੀ ਕਰਦੀ ਪਈ ਤੇ ਨਿਗਾਹ ਵੀ ਥੱਲੇ ਹੱਥ ਕਰਦੀ ਆ, ਤਾਂ ਹੱਥ ਕਰਦੀ ਆ, ਉੱਥੋਂ ਜਾਚ ਸਿੱਖੀ ਆ। ਕੋਈ ਨਹੀਂ ਸੀ ਜਿਹੜੀ ਜਾਚ ਹੈਗੀ, ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆਹ ਇੱਦਾਂ ਤੇ ਆਹ ਇੱਦਾਂ ਕਰਨਾ ਵਾ।
ਪੀੜ੍ਹੀ ਤੋਂ ਪੀੜ੍ਹੀ ਚੱਲਦਾ ਪਿਆ ਕੰਮ?
ਹਾਂ, ਪੀੜ੍ਹੀ ਤੋਂ ਪੀੜ੍ਹੀ ਚੱਲਦਾ ਪਿਆ।
ਤੇ ਵੇਚਦੇ ਫਿਰ ਕਿਸ ਤਰ੍ਹਾਂ ਇਹਨਾਂ ਨੂੰ?
ਇਹ ਪਿੰਡਾਂ 'ਚ ਲੈ ਕੇ ਜਾਣੇ ਪੈਂਦੇ।
ਕੋਈ ਆਰਡਰ ਤੇ ਹੀ ਪਾਉਂਦੇ ਫਿਰ?
ਆਰਡਰ ਥੋੜ੍ਹਾ ਹੀ ਆਉਂਦਾ, ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ। ਜਿੱਦਾਂ ਕਿਸੇ ਦੇ ਘਰੇ ਵਿਆਹ ਵਾ ਜ਼ਿਮੀਂਦਾਰਾਂ ਦੇ, ਉਹਨਾਂ ਨੂੰ ਜੇ ਪਤਾ ਇੱਥੇ ਬਣਦੇ ਪਏ ਛੱਜ ਤਾਂ ਉਹਨਾਂ ਨੇ ਇੱਥੇ ਲੈ ਆਉਣੇ ਆ। ਤੇ ਜਿਹਨੇ ਜੇ ਦੁਕਾਨਦਾਰ ਨੂੰ ਅਜੇ ਉਹਨੂੰ ਲੋੜ ਆ ਤੇ ਉਹ 10-20 ਰੁਪਈਆਂ ਦਾ ਆਰਡਰ ਦੇ ਦਿੰਦਾ, 20 ਪੀਸਾਂ ਦਾ, 30 ਦਾ, ਇੱਦਾਂ ਬਣ ਜਾਂਦੇ ਛੱਜ।
ਦੇਖਿਆ ਜਾਏ ਤੇ ਅੱਜ ਕੱਲ੍ਹ ਤੇ ਜਨਾਨੀਆਂ ਛਾਂਟਦੀਆਂ ਵੀ ਨਹੀਂ ਕਣਕ ਝੋਨਾ।
ਨਾ, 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 ਉਹ ਛਾਂਟਦੀਆਂ ਨਹੀਂ। ਉਹੀ ਤੁਹਾਡਾ ਕੰਮ ਘੱਟ ਹੋਇਆ ਵਾ ਵੀ ਤਾਂ ਹੀ ਥੋੜ੍ਹਾ ਮਾਲ ਬਣਾਈਦਾ, ਨਹੀਂ ਤਾਂ ਸਾਰਾ ਮੁਹੱਲਾ ਬਣਾਉਂਦਾ ਸੀ, ਘਰ ਸਾਰੇ ਬਣਾਉਂਦੇ ਸੀ ਸਾਡੇ ਛੱਜ। ਇਹ ਆ ਵੀ ਅਸੀਂ ਛੱਡਦੇ ਨਹੀਂ ਪਏ, ਅਸੀਂ ਆਖਿਆ ਚੱਲ ਜ਼ਿਆਦਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਸਾਡਾ ਜਿਹੜਾ ਮਾਂ ਪਿਓ ਦਾ ਕੰਮ ਅਸੀਂ ਕਰਨਾ ਹੀ ਆ, ਨਿਸ਼ਾਨੀ ਰੱਖੀ ਉਹਨਾਂ ਦੀ। ਨਹੀਂ ਤਾਂ ਸਾਰੇ ਛੱਡ ਗਏ ਆ ਵੀ। ਸਾਨੂੰ ਸਗੋਂ ਕਹਿੰਦੇ ਆ ਲਾਗੇ ਲਾਗੇ ਗੁਆਂਢੀ ਵੀ ਤੁਸੀਂ ਕਹਿ ਦਿੰਦੇ ਆ ਤਾਂ ਫਿਰ ਬਣਾਉਣ ਲੱਗ ਪੈਂਦੇ ਆ। ਅਸੀਂ ਕਹੀਦਾ ਸਾਡੀ ਰੋਟੀ ਰੋਜੀ ਆ ਵੀ ਤਾਂ ਨਹੀਂ ਅਸੀਂ ਛੱਡੀਦਾ ਕੰਮ ਇਹ।
ਇੱਕ ਵਿਰਸੇ ਨਾਲ ਜੁੜਿਆ ਦਾ ਕੰਮ ਹੈ।
ਵਿਰਸਾ ਹੀ ਆ, ਹਾਂਜੀ, ਇਹੀ ਸਮਝੋ ਵਿਰਸਾ। ਹੁਣ ਜਿੱਦਾਂ ਵਿਆਹਾਂ ਸ਼ਾਦੀਆਂ ਤੇ ਜਾਗੋ ਕੱਢਣੀ ਆ, ਉਹਨਾਂ ਨੂੰ ਲੋੜ ਪੈਂਦੀ ਪੈਂਦੀ ਆ ਵੀ। ਪਹਿਲੋਂ ਤਾਂ ਪਤਾ ਨਹੀਂ ਵੀ ਪੁਰਾਣਿਆਂ 'ਚ ਕੱਢਦੇ ਤੇ ਨਹੀਂ, ਹੁਣ ਇਹ ਜ਼ਿਆਦਾ ਮਸ਼ਹੂਰ ਆ ਛੱਜ, ਇਹ ਜਾਗੋ ਵਿੱਚ ਚੱਲਦਾ ਹੀ ਚੱਲਦਾ ਵਾ।
ਪਹਿਲਾਂ ਵੀ ਜਾਗੋ 'ਚ ਜਾਂਦੇ ਸੀ ਪਿਛਲੇ ਜ਼ਮਾਨੇ ਪਹਿਲਾਂ ਜਦੋਂ?
ਪਹਿਲੋਂ ਵੀ ਜਾਂਦੇ ਸੀ। ਪਹਿਲੋਂ ਤਾਂ ਸਗੋਂ ਜਦੋਂ ਮਹਿੰਗਾਈ ਘੱਟ ਸੀ, ਸਾਨੂੰ ਉਦੋਂ ਫਾਇਦਾ ਸੀ। ਹੁਣ ਸਾਨੂੰ ਇਹ ਫਾਇਦਾ ਇਹਦੇ 'ਚ ਸਾਡੇ ਕੋਲ ਬਚਦਾ ਨਹੀਂ। 2 ਰੁਪਏ ਦਾ ਛੱਜ ਦਿੰਦੇ ਰਹੇ, ਰੁਪਏ ਦਾ ਛੱਜ, 2 ਰੁਪਏ ਦਾ ਛੱਜ। ਤੇ ਹੁਣ ਤੁਸੀਂ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆ ਵੀ।
ਉਦੋਂ ਲਾਗਤ ਵੀ ਉਸ ਹਿਸਾਬ ਨਾਲ ਜ਼ਿਆਦਾ।
ਹਾਂ, ਦਿਹਾੜੀ ਇਹ 'ਚ ਕਿੱਦਾਂ ਪੰਜ ਪੀਸ, ਚਾਰ ਪੀਸ ਲੱਗਣੇ ਤੇ ਜਿੱਦਾਂ 20 ਰੁਪਏ ਲਿਆਂਦੇ ਵੱਟ ਕੇ, ਉਹਦੇ 'ਚ ਘਰ ਦਾ ਗੁਜ਼ਾਰਾ ਸਾਰਾ ਕੁਛ। ਉਦੋਂ ਟੱਬਰ ਜ਼ਿਆਦੇ ਹੁੰਦੇ ਸੀ, ਹੁਣ ਤੇ ਅੱਜ ਕੱਲ੍ਹ ਟੱਬਰ ਨਹੀਂ। ਉਦੋਂ ਟੱਬਰ ਬਹੁਤ ਹੁੰਦੇ ਸੀ, ਇੱਕੋ ਘਰ 'ਚ ਖਾਣਾ ਪੀਣਾ, ਸੱਸ ਸਹੁਰਾ, ਮਾਂ ਪਿਓ, ਦੇਰ, ਨਨਾਣਾਂ, ਇੱਦਾਂ ਹੁੰਦਾ ਸੀ ਕੰਮ ਕਾਰ। ਹੁਣ ਤੇ ਇੱਕ ਘਰੇ ਪ੍ਰਾਹੁਣਾ ਆ ਜਾਏ ਤੇ ਕਹੇ ਜੀ ਇਹਨੂੰ ਰੋਟੀ ਕਿੱਦਾਂ ਖਵਾਉਣੀ ਆ।
ਉਦੋਂ ਹੱਥੋਂ ਹੱਥੀਂ ਬਣ ਵੀ ਜਾਂਦਾ ਸੀ।
ਹਾਂ, ਇਹ ਆ ਵੀ ਕੋਈ ਪ੍ਰਾਹੁਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ, ਵੀ ਜੇ ਕੋਈ ਕਿਸੇ ਨੂੰ ਕਹਿ ਕੇ ਵੀ ਅੱਜ ਮੇਰੇ ਨਾਲ ਦਿਹਾੜੀ ਲਵਾ ਦੇ, ਦੋ ਚਾਰ ਪੀਸ ਬਣਾਉਣੇ, ਕਰ ਦਿੰਦੇ।
ਪਰਿਵਾਰ
ਅੱਜ ਕੱਲ੍ਹ ਨਹੀਂ ਉਹ ਸਮਾਂ ਰਿਹਾ।
ਅੱਜ ਕੱਲ੍ਹ ਇਕੱਲੇ ਕਰਦੇ ਤੁਸੀਂ?
ਇਕੱਲੇ ਹੀ ਕਰਦੇ, ਕੋਈ ਬਹਿੰਦਾ ਨਹੀਂ ਲਾਗੇ ਆਣ ਕੇ, ਕੰਮ ਨਾ ਕਰਾਉਣਾ ਪੈ ਜੇ, ਇਹ ਹਿਸਾਬ।
ਪਰਿਵਾਰ 'ਚ ਫਿਰ ਕੌਣ ਕੌਣ ਹੱਥ ਵਟਾਉਂਦਾ ਇਹਦੇ ਵਿੱਚ?
ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ। ਤੇ ਆ ਮੇਰੀ ਬੀਬੀ ਸੱਸ ਆਈ ਸੀ, ਮਾੜਾ ਮੋਟਾ ਉਹ ਕਰਾ ਜਾਂਦੀ ਬੀਬੀ ਮੇਰੀ। ਉਹ ਆਹ ਕੱਢ ਕੇ ਗਈ ਬਾਂਸ।